Punjab University Chandigarh ਦੀ ਸੈਨੇਟ ਨੂੰ ਲੈ ਕੇ ਨਵੀਂ ਅਪਡੇਟ ਆ ਰਹੀ ਆ। ਅਪਡੇਟ ਇਹ ਆ ਕਿ ਕੇਂਦਰ ਸਰਕਾਰ ਨੇ ਸੈਨੇਟ ਚੋਣਾਂ ਭੰਗ ਕਰਨ ਦਾ ਜਿਹੜਾ ਨੋਟੀਫਿਕੇਸ਼ਨ ਜਾਰੀ ਕੀਤਾ ਸੀ, ਉਹ ਬੀਤੀ ਸ਼ਾਮ ਉਹਨਾਂ ਨੇ ਵਾਪਸ ਲੈ ਲਿਆ। ਔਰ ਕੇਂਦਰ ਸਰਕਾਰ ਨੇ ਜਿਹੜਾ ਨਵਾਂ ਨੋਟੀਫਿਕੇਸ਼ਨ ਜਾਰੀ ਕੀਤਾ, ਉਹਦੇ ਵਿੱਚ ਉਹਨਾਂ ਨੇ ਹਵਾਲਾ ਦਿੱਤਾ ਕਿ ਅਸੀਂ ਵਿਦਿਆਰਥੀਆਂ ਨਾਲ ਔਰ ਜਿਹੜੀ ਯੂਨੀਵਰਸਿਟੀ ਦਾ ਪ੍ਰਸ਼ਾਸਨ ਹੈ, ਉਹਨਾਂ ਨਾਲ ਕੁਝ ਮੀਟਿੰਗਾਂ ਕੀਤੀਆਂ ਸੀਗੀਆਂ। ਮੀਟਿੰਗਾਂ ਦੇ ਵਿੱਚ ਸਾਨੂੰ ਫੀਡਬੈਕ ਮਿਲੀ ਕਿ ਜਿਹੜੇ ਵਿਦਿਆਰਥੀ ਨੇ ਜਾਂ ਜਿਹੜੇ ਸੈਨੇਟ ਮੈਂਬਰ ਨੇ, ਉਹ ਚਾਹੁੰਦੇ ਨੇ ਕਿ ਇਹ ਜਿਹੜੀ ਹੈਗੀ ਸੈਨੇਟ ਭੰਗ ਨਾ ਕੀਤੀ ਜਾਵੇ। ਔਰ ਇਸ ਮੀਟਿੰਗ ਤੋਂ ਬਾਅਦ ਜੋ ਫੀਡਬੈਕ ਨਿਕਲ ਕੇ ਆਈ ਆ, ਇਹਦੇ ਤੇ ਗੌਰ ਕਰਦਿਆਂ ਹੁਣ ਕੇਂਦਰ ਸਰਕਾਰ ਸੈਨੇਟ ਭੰਗ ਕਰਨ ਦਾ ਜਿਹੜਾ ਨੋਟੀਫਿਕੇਸ਼ਨ ਸੀ, ਉਹ ਵਾਪਸ ਲੈਂਦੀ ਆ ਤੇ ਉਹ ਸੈਨੇਟ ਜਿਉਂ ਦੀ ਤਿਉਂ ਬਹਾਲ ਰਹੇਗੀ। ਪਰ ਸੈਨੇਟ ਦੇ ਅਗਲੇ ਇਲੈਕਸ਼ਨ ਕਦੋਂ ਹੋਣਗੇ, ਇਹਦੇ ਬਾਰੇ ਹਾਲੇ ਉਹਨਾਂ ਨੇ ਕੋਈ ਅਪਡੇਟ ਨਹੀਂ ਦਿੱਤੀ। ਤਾਂ ਇਸੇ ਦੇ ਚੱਲਦਿਆਂ ਚੰਡੀਗੜ੍ਹ ਦੇ ਵਿੱਚ Punjab University ਦੇ ਵਿੱਚ ਜਿਹੜੇ ਸਾਬਕਾ ਸੈਨੇਟਰ ਨੇ ਤੇ ਵਿਦਿਆਰਥੀ ਨੇ, ਉਹਨਾਂ ਵੱਲੋਂ ਧਰਨਾ ਪ੍ਰਦਰਸ਼ਨ, ਰੋਸ ਪ੍ਰਦਰਸ਼ਨ ਉਸੇ ਤਰ੍ਹਾਂ ਹੋ ਰਿਹਾ। ਤੇ ਜਿਹੜਾ 10 ਨਵੰਬਰ ਨੂੰ Punjab University ਦੇ ਵਿੱਚ ਇੱਕ ਵੱਡਾ ਇਕੱਠ ਕਰਨ ਦੀ ਜਿਹੜੀ ਇੱਕ ਕਾਲ ਦਿੱਤੀ ਹੋਈ ਆ, ਉਹ ਜਿਉਂ ਦੀ ਤਿਉਂ ਆ। 10 ਨਵੰਬਰ ਨੂੰ ਵੱਡਾ ਇਕੱਠ ਹੋਵੇਗਾ। ਪਰ 10 ਨਵੰਬਰ ਦੇ ਇਕੱਠ ਤੋਂ ਪਹਿਲਾਂ Punjab University Chandigarh ਦੀ ਜਿਹੜੀ ਪ੍ਰਸ਼ਾਸਨਿਕ ਪ੍ਰਣਾਲੀ ਹੈ, ਪ੍ਰਸ਼ਾਸਨ ਹੈ, ਉਹਨਾਂ ਨੇ ਇੱਕ ਹੋਰ ਤਾਨਾਸ਼ਾਹੀ ਫਰਮਾਨ ਜਾਰੀ ਕਰ ਦਿੱਤਾ। ਉਹ ਇਹ ਆ ਕਿ ਅੱਜ ਤੋਂ, ਯਾਨੀ ਕਿ 8 ਨਵੰਬਰ ਤੋਂ Punjab University Chandigarh ਦੇ ਅੰਦਰ ਕੋਈ ਵੀ ਉਹ ਵਿਅਕਤੀ ਜਿਹਦੇ ਕੋਲੇ Punjab University Chandigarh ਦਾ ਆਇਡੈਂਟੀ ਕਾਰਡ ਨਹੀਂ ਹੈ, ਜਿਸ ਦੀ ਗੱਡੀ ਤੇ Punjab University Chandigarh ਦਾ ਸਟਿੱਕਰ ਨਹੀਂ ਲੱਗਿਆ ਹੋਇਆ, ਜਾਂ ਜਿਹੜਾ ਕੋਈ Punjab University ਨਾਲ ਕੋਈ ਸੰਬੰਧ ਨਹੀਂ ਰੱਖਦਾ, ਉਹਦੀ ਐਂਟਰੀ ਬੈਨ ਕਰ ਦਿੱਤੀ ਗਈ ਆ, ਉਹਨੂੰ ਯੂਨੀਵਰਸਿਟੀ ਦੇ ਅੰਦਰ ਜਾਣ ਦੀ ਮਨਾਹੀ ਆ। ਤਾਂ ਇਹ ਆਪਣੇ ਆਪ ਦੇ ਵਿੱਚ ਇੱਕ ਤਾਨਾਸ਼ਾਹੀ ਨੋਟੀਫਿਕੇਸ਼ਨ Punjab University Chandigarh ਦੇ ਪ੍ਰਸ਼ਾਸਨ ਨੇ ਜਾਰੀ ਕੀਤਾ। ਮੀਡੀਆ ਰਿਪੋਰਟਾਂ ਦੇ ਜ਼ਰੀਏ ਪਤਾ ਲੱਗਿਆ ਹੈ ਕਿ ਇਹ ਪ੍ਰਸ਼ਾਸਨ ਵੱਲੋਂ ਜੋ ਪੱਤਰ ਕੱਢਿਆ ਗਿਆ, ਇਹ 10 ਨਵੰਬਰ ਨੂੰ ਜਿਹੜਾ ਇਕੱਠ ਹੋਣਾਗਾ, ਉਹਦੇ ਮੱਦੇਨਜ਼ਰ ਇਹ ਜਾਰੀ ਕੀਤਾ ਗਿਆ, ਕਿਉਂਕਿ 10 ਨਵੰਬਰ ਨੂੰ ਇੱਕ ਵੱਡੀ ਕਾਲ ਦਿੱਤੀ ਗਈ ਹੈ ਇਕੱਠ ਕਰਨ ਦੀ, ਵੱਡਾ ਜਿਹੜਾ ਹੈਗਾ ਇੱਕ ਪ੍ਰੋਗਰਾਮ ਹੋਣਾ Punjab University Chandigarh ਦੇ ਵਿੱਚ। ਤੇ ਉਸ ਤੋਂ ਪਹਿਲਾਂ ਇਹ ਨੋਟੀਫਿਕੇਸ਼ਨ ਕੱਢ ਦਿੱਤਾ ਗਿਆ ਕਿ ਕੋਈ ਵੀ ਵਿਅਕਤੀ ਬਿਨਾਂ ਆਇਡੈਂਟੀ ਕਾਰਡ ਤੋਂ, ਬਿਨਾਂ ਗੱਡੀ ਤੇ ਸਟਿੱਕਰ ਲੱਗੇ ਹੋਏ ਐਂਟਰੀ ਨਹੀਂ ਹੋਣ ਦਿੱਤੀ ਜਾਵੇਗੀ ਤੇ ਨਾ ਹੀ ਕਿਸੇ ਤਰ੍ਹਾਂ ਦਾ ਕੋਈ ਧਰਨਾ ਪ੍ਰਦਰਸ਼ਨ, ਰੋਸ ਮੁਜ਼ਾਹਰਾ ਯੂਨੀਵਰਸਿਟੀ ਦੇ ਵਿੱਚ ਕਰਨ ਦੀ ਆਗਿਆ ਨਹੀਂ ਹੈ। ਤਾਂ ਆਪਣੇ ਆਪ ਦੇ ਵਿੱਚ ਇਹ ਸਿੱਧਮ ਸਿੱਧੀ ਇੱਕ ਡਿਕਟੇਟਰਸ਼ਿਪ ਦੀ ਝਲਕ ਹੈ। Punjab University Chandigarh ਦਾ ਪ੍ਰਸ਼ਾਸਨ ਕਿਸ ਤਰੀਕੇ ਨਾਲ ਜਿਹੜਾ 10 ਨਵੰਬਰ ਨੂੰ ਹੁਣ ਉੱਥੇ ਇੱਕ ਵੱਡਾ ਇਕੱਠ ਹੋਣਾਗਾ, 10 ਨਵੰਬਰ ਨੂੰ ਜਿਹੜਾ Punjab University ਦੇ ਹੱਕ ਦੇ ਵਿੱਚ ਇੱਕ ਉੱਥੇ ਕਾਲ ਦਿੱਤੀ ਗਈ ਆ, ਉਹਨੂੰ ਤਾਰਪੀਡੋ ਕਰਨ ਵਾਸਤੇ, ਉਹਨੂੰ ਰੋਕਣ ਵਾਸਤੇ ਜਾਂ ਉਹਨੂੰ ਖਤਮ ਕਰਨ ਵਾਸਤੇ Punjab University Chandigarh ਦਾ ਪ੍ਰਸ਼ਾਸਨ ਕਿਸ ਤਰ੍ਹਾਂ ਉੱਥੇ ਇਕੱਠ ਹੋਣ ਤੋਂ ਮਨਾਹੀ ਕਰ ਰਿਹਾ, ਇਕੱਠ ਹੋਣ ਤੋਂ ਰੋਕ ਲਾ ਰਿਹਾ। ਤਾਂ ਆਪਣੇ ਆਪ ਦੇ ਵਿੱਚ ਇਹ ਇੱਕ ਬੜਾ ਸ਼ਰਮਨਾਕ ਤੇ ਬੜਾ ਨਿੰਦਣਯੋਗ ਇਹ ਇੱਕ ਨੋਟੀਫਿਕੇਸ਼ਨ ਹੈ ਜੋ Punjab University chandigarh ਨੇ ਇਹ ਜਾਰੀ ਕੀਤਾ। Punjab University chandigarh ਨੇ ਜਿਹੜਾ ਇਹ ਨੋਟੀਫਿਕੇਸ਼ਨ ਕੱਢਿਆ ਕਿ ਕੋਈ ਵੀ ਵਿਅਕਤੀ ਬਿਨਾਂ I card ਤੋਂ, ਬਿਨਾਂ ਸਟੂਡੈਂਟ ਨਾ ਹੁੰਦਿਆਂ ਹੋਇਆਂ ਔਰ ਜਿਹਦੇ ਗੱਡੀ ਤੇ ਸਟਿੱਕਰ ਨਹੀਂ ਲੱਗਿਆ, ਕੋਈ ਰੋਸ ਪ੍ਰਦਰਸ਼ਨ ਨਹੀਂ ਕਰ ਸਕਦਾ, ਇਹ ਜਿਹੜਾ ਨੋਟੀਫਿਕੇਸ਼ਨ ਕੱਢਿਆ, ਤੁਸੀਂ ਇਹਦੇ ਬਾਰੇ ਕੀ ਸੋਚਦੇ ਹੋ? ਕੀ ਇਹ ਫੈਸਲਾ ਸਹੀ ਹੈ Punjab University chandigarh ਦਾ, ਜਾਂ ਇਹ ਵੀ ਕੇਂਦਰ ਸਰਕਾਰ ਦੇ ਇਸ਼ਾਰੇ ਤੇ ਇੱਕ ਤਾਨਾਸ਼ਾਹੀ ਫਰਮਾਨ ਹੈ? ਤੁਸੀਂ ਕੀ ਇਹਦੇ ਬਾਰੇ ਸੋਚਦੇ ਹੋ? ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ।